ਤੁਸੀਂ ਵੇਖ ਰਹੇ ਹੋ Ajit Web TV Nawanshahr ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਅਸੀਂ ਪਹੁੰਚੇ ਹਾਂ ਸਤਲੁਜ ਦਰਿਆ ਦੇ ਤਾਜੋਵਾਲ ਬੰਨ੍ਹ ਦੇ ਉੱਤੇ, ਜਿੱਥੇ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ, ਬੰਨ੍ਹ ਦੀ ਬੜੀ ਬੁਰੀ ਹਾਲਤ ਹੈ ਤੇ ਲੋਕੀ ਇਸ ਵੇਲੇ ਇਕੱਠੇ ਹੋਏ ਨੇ, ਜਿਨ੍ਹਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਕੋਈ ਵੀ ਅਧਿਕਾਰੀ ਇੱਥੇ ਨਾ ਆ ਰਿਹਾ ਤੇ ਨਾ ਉਹਨਾਂ ਦੀ ਕੋਈ ਸਾਰ ਲੈ ਰਿਹਾ ਤੇ ਕਰਮਚਾਰੀਆਂ ਵੱਲੋਂ ਵੀ ਕਿਸੇ ਤਰ੍ਹਾਂ ਦੀ ਸਾਰ ਨਹੀਂ ਲਈ ਗਈ। ਤੇ ਤੁਹਾਨੂੰ ਦਿਖਾਉਣੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ ਤੇ ਲੋਕੀ ਇਸ ਸਮੇਂ ਕੀ ਕਹਿਣਾ ਚਾਹੁੰਦੇ ਨੇ ਇਸ ਹਾਲਾਤਾਂ ਦੇ ਉੱਤੇ, ਕਿਉਂਕਿ ਇਸ ਸਮੇਂ ਜਦੋਂ ਹਰੇਕ ਸਾਲ ਬਾਰਿਸ਼ ਆਉਂਦੀ ਆ, ਭਾਰੀ ਮੀਂਹ ਆਉਂਦੇ ਆ ਤੇ ਪ੍ਰਸ਼ਾਸਨ ਫੇਰ ਜਾਗਦਾ ਜਦੋਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ। ਅੱਜ ਤੁਸੀਂ ਦੇਖੋ ਕਿਹੋ ਜਿਹੇ ਦਿਨੋਂ ਰਾਤ ਬਾਰਿਸ਼ ਪੈ ਰਹੀ ਹੈ ਤੇ ਬੰਨ੍ਹ ਦੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ ਤੇ ਤੁਹਾਡੀ ਅਸੀਂ ਗੱਲਬਾਤ ਕਰਾਉਣੇ ਆ ਇਲਾਕਾ ਨਿਵਾਸੀਆਂ ਦੇ ਨਾਲ।
ਤਾਜੋਵਾਲ ਤੋਂ ਸਤਨਾਮ ਸਿੰਘ। ਆਹ ਜਿਹੜਾ ਸਾਡੇ ਤਾਜੋਵਾਲ ਕੰਪਲੈਕਸ ਆ ਦਰਿਆ ਸਤਲੁਜ ਦਾ, ਇਹਦੀ ਬੜੀ ਖਸਤਾ ਹਾਲ ਜੀ ਹੋਈ ਆ। ਕੋਈ ਮਹਿਕਮੇ ਵਾਲੇ ਇਹਦੀ ਗੌਰ ਹੀ ਨਹੀਂ ਕਰਦੇ, ਨਾ ਪ੍ਰਸ਼ਾਸਨ ਹੀ ਇੱਥੇ ਗੇੜਾ ਮਾਰਦਾ। ਦੇਖੋ ਕਿੰਨਾ ਡਰ ਹੋਇਆ ਪਾਣੀ ਦਾ, ਦੁਹਾਈ ਮੱਚੀ ਪਈ ਆ। ਤਾਂ ਇੱਥੇ ਬੰਨ੍ਹ ਦੇ ਨਾਲ ਦਰਿਆ ਦੇ ਕੰਢਿਆਂ 'ਤੇ ਇੰਨਾ ਝਾੜ ਝੁੰਡਾ ਜਿਹਾ ਹੋਇਆ, ਉਹ ਥੱਲਿਓਂ ਪਤਾ ਨਹੀਂ ਲੱਗਦਾ ਕਿਸੇ ਵੇਲੇ ਕਿੱਥੋਂ ਢਾਹ ਲੱਗ ਜਾਣੀ ਹੈ।
ਕੋਈ ਘਰ ਨਹੀਂ,
ਆਹ ਮੰਡਾਲੇ ਦੇ ਸਾਹਮਣੇ ਕੋਈ ਘਾਰਾ ਨਹੀਂ ਪੂਰ ਦੇ ਉੱਪਰ ਜਿਹੜੇ ਬੰਨਾਂ ਨੂੰ ਪਏ ਆ। ਇਹਦਾ ਮਿਹਰਬਾਨੀ ਕਰਕੇ ਸਾਡਾ ਸੁਣਨਾ ਚਾਹੀਦਾ, ਪ੍ਰਸ਼ਾਸਨ ਨੂੰ ਆ ਕੇ ਦੇਖਣਾ ਚਾਹੀਦਾ। ਅਤੇ ਆਹ ਬਾਰਿਸ਼ ਦੇਖ ਲਓ ਕਿੰਨੀ ਹੋ ਰਹੀ ਹੈ, ਦਰਿਆ 'ਚ ਪਾਣੀ ਖਤਰੇ ਦੇ ਨਿਸ਼ਾਨ 'ਤੇ ਆ, ਐਨ ਕੰਢਿਆਂ 'ਤੇ ਲੱਗਿਆ ਆ
ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ ਆ ਕੇ।
ਅਤੇ ਕੋਈ ਵੀ ਨਹੀਂ। ਹਾਂਜੀ, ਕੋਈ ਜਿਹੜਾ ਬੇਲਦਾਰ ਵਿਚਾਰੇ ਉੱਧਰੋਂ ਲਿਆ ਕੇ ਪਠਾਨਕੋਟ ਤੋਂ ਇੱਥੇ ਲਾਇਆ, ਇੱਕ ਅੱਧਾ ਅੱਗੇ ਤੇ ਲੋਕਲ ਹੁੰਦੇ ਸੀ, ਹੁਣ ਕੋਈ ਹੈ ਹੀ ਨਹੀਂ ਇੱਥੇ। ਰਾਤ ਨੂੰ ਉਹ ਇੱਕ ਕਿਸ਼ਨ ਕੁਮਾਰ ਜੀ ਕਹਿ ਗਏ ਸੀ ਇੱਥੇ ਬੰਦਿਆਂ ਦੀ ਡਿਊਟੀ ਤਿੰਨ ਚਾਰ ਰਾਤ ਨੂੰ, ਤਿੰਨ ਚਾਰ ਦਿਨੇ ਰਹਿਣ, ਇਹਦੀ ਗੌਰ ਰੱਖਣ। ਕੋਈ ਇੱਥੇ ਤਾਂ ਇੱਕੋ ਹੀ ਬੰਦਾ ਆਇਆ ਬਸ।
ਉਹਨੂੰ ਵਿਚਾਰੇ ਨੂੰ ਨੌਲੇਜ ਨਹੀਂ ਇੰਨੀ।
ਹਾਂਜੀ, ਉਹਨੂੰ ਇੰਨਾ ਹੈ ਨਹੀਂ, ਪਤਾ ਹੀ ਨਹੀਂ ਕੁਛ ਵੀ, ਵਿਚਾਰਾ ਹੈ ਹੀ ਪੁਰਾਣਾ ਉੱਧਰ ਦਾ ਅਣਜਾਣ ਬੰਦਾ। ਦਰਿਆ ਦੇ ਕੰਢੇ 'ਤੇ ਤਾਂ ਤੁਹਾਨੂੰ ਪਤਾ ਬਹੁਤ ਖਤਰਾ ਹੈ ਜੀ ਇਹਦਾ। ਆਹੀ ਬਰਸਾਤ ਦੇ 10 ਦਿਨ ਹੈ, ਜਦੋਂ ਵੀ ਕੋਈ ਲੂਜ਼ ਹੋ ਗਿਆ ਤਾਂ ਬਹੁਤ ਕੰਮ ਖਰਾਬ ਹੈ। ਬਾਕੀ ਇੱਧਰ ਆ ਜਿਹੜੀ ਠੋਕਰ ਆ, ਉਹਦੇ 'ਤੇ ਸਿੱਧਾ ਪਾਣੀ ਵੱਜਦਾ, ਉਹਦੇ ਨਾਲ ਹੀ ਉਰਲੇ ਪਾਸੇ ਨੂੰ ਢਾਹ ਜੀ ਥੱਲੇ ਨੂੰ ਇੰਨਾ ਝਾੜ ਝੁੰਡਾ, ਉਹਦੇ ਥੱਲੇ ਵਿੱਚ ਪਾਣੀ ਵੜੀ ਜਾਂਦਾ। ਉੱਥੋਂ ਕੋਈ ਜਿੱਥੇ ਅੱਜ ਤੋਂ 88 ਸੂਰਤੀ ਸਿੰਘ ਜਿਹੜੀ ਹੈ DC ਸਾਹਿਬ ਸੀ, ਉਹ ਲੱਗੇ ਸੀ ਉੱਥੇ, ਤਾਂ ਉੱਠਣ ਦੀ ਦੇਰ ਹੋਈ, ਉਸੇ ਵੇਲੇ ਬੰਨ੍ਹ ਉੱਥੋਂ ਬਹਿ ਗਿਆ। ਉੱਥੇ ਕੋਈ ਪਤਾ ਨਹੀਂ ਲੱਗਦਾ, ਥੱਲਿਓਂ ਥੱਲਿਓਂ ਖੁਰੀ ਜਾਂਦਾ ਰੇਤਾ ਅਤੇ 5-5 10-10 ਫੁੱਟ ਇੱਦਾਂ ਪਿੱਛੋਂ ਜਾ ਕੇ ਅਤੇ ਘਾਰਾ ਪੈ ਕੇ ਅਤੇ ਚੱਲ ਹੋਰ ਹੋ ਜਾਂਦਾ।
ਦੇਖੋ, ਇੱਥੇ ਕੋਈ ਨਹਿਰੀ ਵਿਭਾਗ ਵਾਲਾ ਬੰਦਾ ਕੋਈ ਟਾਈਮ ਦੇ ਨਾਲ ਹਾਜ਼ਰ ਨਹੀਂ ਹੁੰਦਾ ਜੀ ਅਤੇ ਡਿਊਟੀ ਕਦੇ ਕਿਸੇ ਬੰਦੇ ਦੀ ਲਾਉਂਦੇ ਇੱਥੇ, ਕਦੇ ਕਿਸੇ ਬੰਦੇ ਦੀ ਲਾਉਂਦੇ ਆ। ਪੱਕੇ ਇੱਥੇ ਦਿਨ ਰਾਤ ਲਈ ਬੰਦੇ ਚਾਹੀਦੇ ਜ਼ਰੂਰੀ ਆ ਜੀ। ਔਰ ਇਸ ਦਰਿਆ ਦੀ ਸਫਾਈ ਜ਼ਰੂਰੀ ਹੋਣੀ ਚਾਹੀਦੀ, ਨਾਲ ਨਾਲ ਤੋਂ ਕੰਢਿਆਂ ਦੀ ਪਾਣੀ ਦੇਖਣ ਯੋਗ ਹੋਵੇ ਜੀ। ਅਤੇ ਖਤਰਾ ਵੀ ਇੱਥੇ ਪੈਦਾ ਆ ਅਤੇ ਬੰਨ੍ਹ ਦੇ ਨਾਲ ਢਾਹ ਲੱਗਦੀ ਆ ਜੀ, ਉਹਨੂੰ ਦੇਖਿਆ ਜਾਵੇ।
ਤੇ ਇੱਥੇ ਕੋਈ ਮੰਨ ਲਾ ਲਾਈਟ ਦਾ ਪ੍ਰਬੰਧ ਨਹੀਂ ਹੈ ਵੀ ਜੇ ਮੰਨ ਲਾ ਕੋਈ ਰਾਤ ਨੂੰ ਅਭੀ ਨਵੀਂ ਹੋ ਜਾਵੇ ਤਾਂ ਇੱਥੇ ਕੀ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਲਾਈਟ ਦਾ ਪ੍ਰਬੰਧ ਜ਼ਰੂਰੀ ਕਰੇ।
ਬੇਨਤੀ ਕੀਤੀ ਜਾਂਦੀ ਪ੍ਰਸ਼ਾਸਨ ਨੂੰ ਵੀ ਲਾਈਟ ਜ਼ਰੂਰੀ ਆ, ਕਿਉਂਕਿ ਅੱਗੇ ਵੀ ਲਾਈਟਾਂ ਲੱਗੀਆਂ ਸੀਗੀਆਂ, ਕੰਮ ਮਾੜਾ ਮੋਟਾ ਰਾਤ ਨੂੰ ਜੇ ਕਰਨਾ ਪਏ, ਥੈਲੇ ਸਿੱਟਣੇ ਪੈਣ ਤੇ ਕਿੱਥੇ ਕਾਹਦੇ ਨਾਲ ਸਿੱਟੇ ਜਾਣੇ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।